ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਤਾਂ ਦੇਵੀ ਦੀ ਦਿੱਤੀ ਛੁਰੀ ਨਾਲ ਹੀ ਆਪਣੇ ਟੱਕ ਲਗਾ ਕੇ ਆਪਣਾ ਖੂਨ ਦਿੱਤਾ ਤੇ ਦੂਜਾ ਕਿਹਾ ਕਿ ਮੈਂ ਆਪਣੇ ਚਾਰ ਪੁੱਤਰਾਂ ਦਾ ਖੂਨ ਤੇ ਆਪਣੇ ਸਿੱਖਾਂ ਦਾ ਖੂਨ ਵੀ ਜਦੋਂ ਜੰਗ ਵਿੱਚ ਲੜਨਗੇ ਤਾਂ ਉਦੋਂ ਦੇ ਦੇਵਾਂਗਾ। ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਸੰਤੋਖ ਸਿੰਘ ਲਿਖਦਾ, ਜਦੋਂ ਦੇਵੀ ਪ੍ਰਗਟ ਹੋ ਗਈ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਦੇਵੀ ਨੂੰ ਦੇਖ ਕੇ ਅੱਖਾਂ ਬੰਦ ਕਰ ਲਈਆਂ। ਤਾਂ ਜਦੋਂ ਦੇਵੀ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਕਿ ਪੁੱਤਰਾ, ਮੰਗ, ਕੀ ਮੰਗਣਾ ਹੈ? ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਮੈਂ ਹਿੰਦੂਆਂ ਨੂੰ ਬਚਾਉਣ ਲਈ ਤੇ ਤੁਰਕਾਂ ਦਾ ਤੇਜ ਪ੍ਰਤਾਪ ਖਤਮ ਕਰਨ ਲਈ ਤੁਹਾਡੇ ਤੋਂ ਪੰਥ ਪੈਦਾ ਕਰਵਾਉਣਾ ਚਾਹੁੰਦਾ ਹਾਂ। ਮੈਨੂੰ ਕੁਝ ਐਸਾ ਦਿਓ ਤਾਂ ਜੋ ਮੈਂ ਆਪਣੇ ਸਿੱਖਾਂ ਨੂੰ ਧੋ ਕੇ ਪਿਆ ਸਕਾਂ। ਫਿਰ ਸੰਤੋਖ ਸਿੰਘ ਲਿਖਦਾ ਵੀ ਦੇਵੀ ਨੇ ਛੁਰੀ ਦਿੱਤੀ ਤੇ ਦੇਵੀ ਦੇ ਲਾਕੜੀਏ ਨੇ ਕਛਹਿਰਾ ਦਿੱਤਾ। ਅਗਲੀ ਪੋਸਟ ਵਿੱਚ ਹਰਨੇਕ ਸਿੰਘ ਕਹਿੰਦੇ ਆ ਕਿ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਸੰਤੋਖ ਸਿੰਘ ਲਿਖਦਾ ਕਿ ਜਦੋਂ ਦੇਵੀ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਛੁਰੀ ਦੇ ਦਿੱਤੀ ਤੇ ਲਾਕੜੀਏ ਨੇ ਕਛਹਿਰਾ ਦੇ ਦਿੱਤਾ, ਤਾਂ ਜਦੋਂ ਦੇਵੀ ਜਾਣ ਲੱਗੀ ਤਾਂ ਗੁਰੂ ਗੋਬਿੰਦ ਸਿੰਘ ਜੀ ਤੋਂ ਭੇਂਟਾ ਮੰਗੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਤਾਂ ਦੇਵੀ ਦੀ ਦਿੱਤੀ ਛੁਰੀ ਨਾਲ ਹੀ ਆਪਣੇ ਟੱਕ ਲਗਾ ਕੇ ਆਪਣਾ ਖੂਨ ਦਿੱਤਾ ਤੇ ਦੂਜਾ ਕਿਹਾ ਕਿ ਮੈਂ ਆਪਣੇ ਚਾਰ ਪੁੱਤਰਾਂ ਦਾ ਖੂਨ ਤੇ ਆਪਣੇ ਸਿੱਖਾਂ ਦਾ ਖੂਨ ਵੀ ਜਦੋਂ ਜੰਗ ਵਿੱਚ ਲੜਨਗੇ ਤਾਂ ਉਦੋਂ ਦੇ ਦੇਵਾਂਗਾ। ਤੇ ਇਹ ਜੋ ਗੱਲਾਂ ਸੰਤੋਖ ਸਿੰਘ ਦੁਆਰਾ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਲਿਖੀਆਂ ਹੋਈਆਂ ਨੇ, ਹਰਨੇਕ ਸਿੰਘ ਨਿਊਜ਼ੀਲੈਂਡ ਨੇ ਆਪਣੇ ਪੇਜ ਤੇ ਸ਼ੇਅਰ ਕੀਤੀਆਂ ਨੇ। ਇਸ ਸਭ ਬਾਰੇ ਵਿੱਚ ਤੁਹਾਡਾ ਕੀ ਵਿਚਾਰ ਹੈ?